ਦੋਸਤੋ, ਆਪਾਂ ਤਿੰਨ ਵਜੇ ਵਾਲੀ ਚਾਹ ਪੀ ਰਹੇ ਹਾਂ ਤੇ ਤਿੰਨ ਵਜਣ ਦੇ ਵਿੱਚ ਕੁਛ ਕੁ ਟਾਈਮ ਪਿਆ ਬਾਕੀ ਅਜੇ। ਤੇ ਹੁਣ ਨਾ ਆਪਾਂ ਇੱਧਰ ਦੇਖੋ ਵੀ ਮੈਂ ਚਾਹ ਬਣਾਈ ਸੀਗੀ। ਸੰਦੀਪ ਦਾ ਤੁਹਾਨੂੰ ਪਤਾ ਵੀ ਕਈ ਦਿਨਾਂ ਤੋਂ ਜਿਹੜੀ ਬਾਂਹ ਦੇ ਹੱਡੀ 'ਚ ਫ੍ਰੈਕਚਰ ਜਿਹਾ, ਉਹ ਕੰਮ ਨਹੀਂ ਕਰ ਰਹੀ, ਤੇ ਨਵਜੋਤ ਦੇ ਜਿਹੜੇ ਆਪਣੇ ਗਲੇ ਪੈ ਜਾਂਦੇ ਆ ਉਹ ਪੈ ਗਏ ਆ, ਤੇ ਇਹ ਵੀ ਚੱਲ ਢਿੱਲਾ ਹੋ ਗਿਆ। ਤੇ ਅੱਜ ਆਪਾਂ ਸਬਜ਼ੀ, ਮੇਰੇ ਕੋਲ ਦਹੀਂ ਸੀਗੀ ਤੜਕੇ ਤੇ ਮੈਂ ਦਹੀਂ ਬਾਹਲੀ ਖੱਟੀ ਸੀ, ਮੈਂ ਖਾਧੀ ਨਹੀਂ ਗੀ, ਤੇ ਰੋਟੀ ਮੈਂ ਖਾਣੀ ਸੀਗੀ। ਹੁਣ ਮੈਂ ਰੋਟੀ ਖਾਣ ਵੇਲੇ ਤੇ ਕੁਛ ਖਾਣ ਨੂੰ ਹੈ ਨਹੀਂ ਸੀਗਾ। ਅਚਾਰ ਮੈਂ ਵੈਸੇ ਹੀ ਨਹੀਂ ਖਾਂਦਾ ਗਾ, ਅੰਬ ਦਾ ਅਚਾਰ ਹੈਗਾ ਪਰ ਮੈਂ ਖਾਂਦਾ ਨਹੀਂ ਗਾ। ਹੁਣ ਰੋਟੀ ਖਾਣ ਲੱਗਾ ਸੀ ਤੇ ਰੋਟੀ ਨਾ ਆਹ ਵੇਖਿਓ ਜੀ, ਆਪਾਂ ਕਿਵੇਂ ਇਸ ਤਰ੍ਹਾਂ ਖਾਂਦੇ ਹੁੰਦੇ ਸੀ ਅਸੀਂ ਨਿੱਕੇ ਹੁੰਦੇ। ਤੁਸੀਂ ਵੀ ਬਥੇਰੇ ਹੀ ਆ ਬੰਦਿਆਂ ਨੇ ਖਾਧੀ ਹੋਣੀ ਇਸ ਤਰ੍ਹਾਂ ਰੋਟੀ, ਹੈ ਨਾ?
ਮੈਂ ਨਹੀਂ ਖਾਧੀ।
ਤੂੰ ਨਹੀਂ ਖਾਧੀ? ਤਾਂ ਕੈਮਰਾ ਫੜ ਫਿਰ ਮੇਰਾ। ਤੇ ਆ ਲਓ, ਆਪਾਂ ਜਿਵੇਂ ਵੇਖੋ ਮੈਂ ਚਾਹ ਬਣਾ ਲਈ ਆ, ਚਾਹ ਦੇ ਵਿੱਚ ਮੈਂ ਰੋਟੀ ਹੋਣਾ ਦੇਖੋ ਐ ਕੱਟ ਐ ਕਰਨਾ।
ਮੈਂ ਮੈਨੂੰ ਨੀ ਚੰਗੀ ਲੱਗਦੀ।
ਵੈਸੇ ਤਾਂ ਆਪਾਂ ਪੋਪਲਾ ਬਣਾ ਕੇ ਐਂ ਵੀ ਖਾਂਦੇ ਰਹੇ, ਰੋਟੀ ਐਂ ਖਾ ਲਈਦੀ ਹੈ ਐਂ ਕਰਕੇ, ਪਰ ਐ ਨਹੀਂ, ਮੈਂ ਹੁਣ ਅੱਜ ਇਸ ਤਰ੍ਹਾਂ ਬੋ- ਰੋਟੀ ਦੀਆਂ ਬੁਰਕੀਆਂ ਕਰ ਲੈਂਦੇ ਹੁੰਦੇ ਸੀ ਆਪਾਂ, ਤੇ ਨਿੱਕੀਆਂ ਨਿੱਕੀਆਂ ਬੁਰਕੀਆਂ ਕਰ ਲਈਦੀਆਂ ਤੇ ਫਿਰ ਇਹਨੂੰ ਖਾਂਦੇ ਆਪਾਂ। ਵੇਖਿਓ ਜੀ ਵੀ ਕਿਵੇਂ ਖਾਂਦੇ। ਜਿਹੜੇ ਵੀਰਾਂ ਨੇ ਇਸ ਤਰ੍ਹਾਂ ਰੋਟੀ ਖਾਧੀ ਆ, ਉਹ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਦੱਸਣਾ ਆਪਾਂ ਨੂੰ, ਠੀਕ ਆ?
ਪਕਾਈਆਂ ਕਿਹੋ ਜਿਹੀਆਂ ਪਕਾਈ?
ਹੈਂ, ਤੇ ਰੋਟੀਆਂ ਵੀ ਮੈਂ, ਸੰਦੀਪ ਨੇ ਵੀ ਮੇਰੇ ਨਾਲ ਹੈਲਪ ਕਰਾਈ ਤੇ ਫਿਰ ਮੈਂ ਰੋਟੀਆਂ ਪਕਾਈਆਂ। ਵੇਖੋ ਠੀਕ ਪੱਕ ਗਈਆਂ ਰੋਟੀਆਂ, ਤੇ ਰੋਟੀਆਂ ਪੱਕ ਵੀ ਬਾਹਲੀਆਂ ਗਈਆਂ ਅੱਜ। ਕਈ ਰੋਟੀਆਂ ਵਿੰਗੀਆਂ ਹੋ ਜਾਂਦੀਆਂ ਤਾਂ ਵੈਸੇ ਗੋਲ ਹੀ ਆ ਗਈਆਂ। ਆਹ ਹੁਣ ਮੈਂ ਇਹਦੇ ਵਿੱਚ ਡੇਢ ਰੋਟੀ ਜਿਹੜੀ ਚੂਰ ਲਈ ਆ, ਹੁਣ ਇਹਨੂੰ ਆਪਾਂ ਖਾਂਦੇ ਆ।
ਗੋਲ ਆ ਗਈਆਂ।
ਤੇ ਪਹਿਲਾਂ ਹੇਠਲੀਆਂ ਰੋਟੀਆਂ ਭਿੱਜ ਗਈਆਂ, ਉਹ ਖਾਂਦੇ ਆ। ਬਹੁਤ ਸਵਾਦ ਲੱਗਦੀ ਹੈ ਇਸ ਤਰ੍ਹਾਂ ਵੀ ਰੋਟੀ ਖਾਈਏ ਤਾਂ। ਹੂੰ ਹੂੰ ਬਹੁਤ ਸਵਾਦ ਲੱਗਦੀ ਆ।
ਚਾਹ ਦੇ ਵਿੱਚ ਰੋਟੀ ਦਾ ਕੀ ਟੇਸਟ?
ਜਿਨ੍ਹਾਂ ਨੇ ਖਾਧੀ ਤੇ ਲਾਈਕ ਜ਼ਰੂਰ ਕਰਨਾ।
ਮੈਂ ਨੀ।